ਸਾਬਕਾ ਡਿਪਟੀ ਸੀਐਮ ਤੇ ਕਾਂਗਰਸ ਦੇ ਆਗੂ ਸੁਖਜਿੰਦਰ ਸਿੰਘ ਰੰਧਾਵਾ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਇਸ ਮੁਲਾਕਾਤ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਵਾਪਰੀ ਘਟਨਾ ਬੇਹੱਦ ਨਿੰਦਣਯੋਗ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਲੈਕਸ਼ਨ ਦੌਰਾਨ ਤਕਰਾਰਾਂ ਹੋ ਜਾਂਦੀਆਂ ਨੇ, ਪਰ ਕਿਸੇ ਪਬਲਿਕ ਨੁਮਾਇੰਦੇ ਵੱਲੋਂ ਦਸਤਾਰ ਦਾ ਮਜ਼ਾਕ ਉਡਾਉਣਾ ਬਹੁਤ ਹੀ ਨਿੰਦਣਯੋਗ ਹੈ। ਇਹ ਦਸਤਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਹੈ। ਦੁਨੀਆ ਭਰ ਦੇ ਵਿੱਚ ਸਿੱਖ ਦਸਤਾਰ ਦਾ ਸਤਿਕਾਰ ਕੀਤਾ ਜਾਂਦਾ ਹੈ। ਇਸ ਨੂੰ ਕਿੱਲਾਂ ਨਾਲ ਲੱਗਣ ਵਾਲੀ ਜਾਂ ਲੋਹਾ ਕੇ ਸੁੱਟਣ ਵਾਲੀ ਚੀਜ਼ ਕਹਿਣਾ ਬੇਹੱਦ ਘਟੀਆ ਸੋਚ ਹੈ। ਰੰਧਾਵਾ ਨੇ ਇਨ੍ਹਾਂ ਬੋਲਾਂ ਦਾ ਪ੍ਰਗਟਾਵਾ ਕੀਤਾ ਹੈ। ਆਓ ਸੁਣਦੇ ਹਾਂ।
ਕੱਲ੍ਹ ਜਿਹੜੀ ਡੇਰਾ ਬਾਬਾ ਨਾਨਕ 'ਚ ਬੜੀ ਮੰਦਭਾਗੀ ਘਟਨਾ ਹੋਈ ਆ, ਇਲੈਕਸ਼ਨਾਂ ਹੁੰਦੀਆਂ ਨੇ, ਲੜਾਈਆਂ ਹੁੰਦੀਆਂ ਨੇ, ਤੇ ਇੱਕ ਪਬਲਿਕ ਦਾ ਨੁਮਾਇੰਦਾ ਲੋਕਾਂ ਦੀਆਂ ਪੱਗਾਂ ਲੁਹਾ ਕੇ ਤੇ ਜੇ ਇਹ ਗੱਲ ਕਹਿੰਦਾ ਕਿ ਪੱਗਾਂ 'ਚ ਕਿੱਲਾਂ ਨਹੀਂ ਲੱਗੀਆਂ ਹੁੰਦੀਆਂ, ਇਹ ਪੱਗਾਂ ਲੱਥਦੀਆਂ ਵੀ ਨੇ ਤੇ ਵੱਜਦੀਆਂ ਵੀ ਨੇ। ਇਹ ਉਹਦੀ ਮਾਨਸਿਕਤਾ ਜਿਹੜੀ ਆ, ਸੋਚ ਆ ਜਿਹੜੀ ਐਡੀ ਗਿਰੀ ਔਰ ਘਟੀਆ। ਇਹ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ ਔਰ ਇਹ ਦਸਤਾਰ ਹਿੰਦੁਸਤਾਨ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਇਹ ਦਸਤਾਰ ਨੂੰ ਲੋਕੀ ਸਤਿਕਾਰ ਦਿੰਦੇ ਨੇ। ਤੋ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਇਹ ਆਦਮੀ ਨੇ ਜੋ ਕਿਹਾ ਕਿ ਕਿੱਲਾਂ ਨਹੀਂ ਠੁਕੀਆਂ, ਇਹ ਪੱਗਾਂ ਲੱਥਦੀਆਂ ਨੇ, ਇਹਦੇ ਤੇ ਇਮੀਡੀਏਟਲੀ ਐਕਸ਼ਨ ਕੀਤਾ ਜਾਏ ਤਾਂ ਕਿ ਅੱਗੇ ਤੋਂ ਕੋਈ ਦਸਤਾਰ ਨੂੰ ਹੱਥ ਲਾਉਣ ਦੀ ਜੁਰਅਤ ਨਾ ਕਰੇ। ਔਰ ਨਾਲ ਹੀ ਉਹਨਾਂ ਨੂੰ ਇਹ ਕਿਹਾ ਕਿ ਇਹਨੂੰ ਇੱਥੇ ਤਲਬ ਕੀਤਾ ਜਾਏ। ਪਰ ਮੈਨੂੰ ਲੱਗਦਾ ਕਿ ਉਹ ਪਹਿਲਾਂ ਹੀ ਨਾ ਉਹਦੀ ਪੱਗ ਆ ਤੇ ਨਾ ਮੇਰਾ ਖਿਆਲ ਦਾੜ੍ਹੀ ਆ, ਉਹਦੇ ਕਰਕੇ ਉਹਨੂੰ ਪੱਗ ਦੀ ਸਤਿਕਾਰ ਦਾ ਪਤਾ ਵੀ ਨਹੀਂ, ਉਹਨੂੰ ਗੁਰੂ ਦੇ ਸਤਿਕਾਰ ਦਾ ਪਤਾ ਹੀ ਨਹੀਂ। ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਦਸਤਾਰ, ਇਹ ਆਵਾਜ਼ਾਂ ਮਾਰਨੀਆਂ, ਓਏ ਆਪਣੀਆਂ ਪਛਾਣ ਕੇ ਲੈ ਜਾਓ। ਇਹ ਇੱਕ ਇਹੋ ਜਿਹੀ ਮਾਨਸਿਕਤਾ ਤੇ ਘਟੀਆ ਸੋਚ ਆ, ਜਿਹੜਾ ਸਾਰੇ ਹਿੰਦੁਸਤਾਨ ਦੇ ਜਿੱਥੇ ਜਿੱਥੇ ਵੀ ਸਿੱਖ ਬੈਠੇ ਨੇ, ਇਹਨੂੰ ਕੰਡੈਮ ਵੀ ਕਰਨ। ਨਾਲ ਮੈਂ ਵੇਖਿਆ ਕਿ ਜੋ WhatsApp ਦੇ ਉੱਤੇ ਜਾਂ WhatsApp ਜਾਂ ਤੁਹਾਡੇ ਚੈਨਲਾਂ ਦੇ ਉੱਤੇ ਜੋ ਕਮੈਂਟਸ ਵਿੱਚ ਆ ਰਹੇ ਨੇ, ਉਹ ਮੇਰਾ ਖਿਆਲ ਇੰਨੇ ਸ਼ਰਮਨਾਕ ਨੇ ਕਿ ਇਹੋ ਜਿਹੇ ਐਮਐਲਏ ਨੂੰ ਤਾਂ ਵੈਸੇ ਡੋਬ ਮਰਨਾ ਚਾਹੀਦਾ। ਮੈਂ ਕਦੀ ਵੀ, ਉਹ ਜਦੋਂ ਵੀ ਕਦੇ ਬੋਲਦਾ ਮੈਨੂੰ ਬੋਲਣਾ, ਮੈਂ ਕਦੀ ਉਹਦਾ ਕਮੈਂਟ ਨਹੀਂ ਕਦੀ ਕੀਤੇ, ਪਰ ਅੱਜ ਮੇਰੇ ਦਿਲ ਨੂੰ ਠੇਸ ਪਹੁੰਚੀ। ਮੈਂ ਜਥੇਦਾਰ ਸਾਹਿਬ ਨੂੰ ਉੱਥੋਂ ਸਿੱਧਾ ਦਿੱਲੀ ਤੋਂ ਇੱਥੇ ਪਹੁੰਚਿਆ, ਪਾਰਲੀਮੈਂਟ ਛੱਡ ਕੇ ਪਹੁੰਚਿਆ, ਤਾਂ ਕਿ ਦੁਬਾਰਾ ਕੋਈ ਇਹੋ ਜਿਹੀ ਗੰਦੀ ਤੇ ਕੋਝੀ ਹਰਕਤ ਨਾ ਕਰ ਸਕੇ। ਮੈਂ ਬੇਨਤੀ ਕੀਤੀ ਕਿ ਇਹਦੇ ਤੇ ਸਖਤ ਕਾਰਵਾਈ ਕੀਤੀ ਜਾਏ। ਜੋ ਮੁੱਖ ਮੰਤਰੀ ਇਹ ਕਹਿੰਦਾ ਕਿ ਗੁਰਦੁਆਰਿਆਂ ਦੇ ਵਿੱਚ ਮੱਥਾ ਨਾ ਟੇਕੋ, ਇਹਨਾਂ ਨੂੰ ਆਪਣੇ ਆਪ ਪਤਾ ਚੱਲ ਜਾਏਗਾ, ਤੇ ਜੇ ਉਹੋ ਜਿਹਾ ਮੁੱਖ ਮੰਤਰੀ, ਉਹੋ ਜਿਹੀ ਉਹਦੇ ਜਿਹੜੀ ਹੈਗੇ ਜਿਹੜੇ ਅੱਗੇ ਨੇ, ਜਿਹੋ ਜਿਹੇ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਤੇ ਮੈਂ ਕਹਿੰਦਾ ਕਿ ਸਾਨੂੰ ਸਾਰਿਆਂ ਨੂੰ ਨਹੀਂ, ਵੱਧ ਤੋਂ ਵੱਧ ਹੁਣ ਤੱਕ ਕਿਤੇ 10,000 ਦਾ ਮੱਥਾ ਟੇਕਿਆ ਹੋਵੇਗਾ ਗੁਰਦੁਆਰੇ ਸਾਹਿਬ 'ਚ, ਉਹਨੂੰ 10,000 ਰੁਪਇਆ ਮੈਂ ਭੇਜਦਾ ਕਿ ਸਾਡੇ ਗੁਰਦੁਆਰਾ ਸਾਹਿਬਾਨ ਨੂੰ, ਜਿੱਥੇ ਅਸੀਂ ਦਸਵੰਧ ਕੱਢਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਦਸਵੰਧ ਨਿਕਲਦਾ ਆਇਆ, ਤੇ ਉਹਦੇ ਵਿੱਚ ਇਹੋ ਜਿਹੀ ਗੰਦੀ ਸ਼ਬਦਾਵਲੀ ਬੋਲਣੀ, ਜਿਸ ਗੁਰੂ ਨੇ ਸਾਨੂੰ ਇਹ ਇੱਥੇ ਖੜ੍ਹਾ ਕੀਤਾ, ਜਿਸ ਗੁਰੂ ਨੇ ਆਪਣੇ ਸਾਰਾ ਪਰਿਵਾਰ ਵਾਰ ਦਿੱਤਾ, ਸਰਬੰਸ ਦਾਨੀ ਕਿਹਾ ਗਿਆ, ਅੱਜ ਉਸੇ ਕਹਿਣਾ ਕਿ ਅਸੀਂ ਇੱਥੇ ਸਾਨੂੰ ਮੱਥਾ ਨਾ ਟੇਕੋ, ਇਹਨਾਂ ਨੂੰ ਪਤਾ ਲੱਗ ਜਾਏਗਾ। ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਨਿੰਦਣਯੋਗ ਨੇ। ਔਰ ਜੋ ਉਹਨੇ ਕਿਹਾ ਸੀ, ਜੋ ਕਿ ਦਾਮ ਸ਼ਾਮ ਜਿਹੜੇ ਕੀ ਪਤਾ ਨਹੀਂ ਕੀ ਕੀ ਬੋਲਿਆ ਕਿ ਉਹ ਦੰਡ ਭੇਦ ਭਾਵ ਡੰਗ ਸੋਟਾ, ਉਹਨੇ ਇਹੀ ਗੱਲ ਕਹੀ ਸੀ ਨਾ ਇਹ ਸਿਸੋਦੀਆ ਨੇ। ਉਹਦੇ ਆਕਾ ਨੇ ਜੋ ਗੱਲ ਕਹੀ, ਉਹ ਇਹਨਾਂ ਨੇ ਪੂਰੀ ਕਰ ਦਿੱਤੀ ਆ। ਇਹ ਪੰਜਾਬ ਆ, ਪੰਜਾਬੀ ਕਦੀ ਵੀ ਇਹ ਚੀਜ਼ ਨੂੰ ਨਹੀਂ ਬਰਦਾਸ਼ਤ ਕਰਨਗੇ। ਤੇ ਕਿਸੇ ਦੀ ਪੱਗ ਜਿਹੜੀ ਆ, ਉਹ ਉਹਦੀ ਪੱਗ ਨਹੀਂ, ਉਹ ਸਾਰੇ ਪੰਜਾਬ ਦੀ ਪੱਗ ਆ। ਇਹ ਸਾਡਾ ਚਿੰਨ੍ਹ ਆ, ਸਾਡਾ ਨਿਸ਼ਾਨ ਆ, ਇਹ ਦਸਤਾਰ ਸਾਡੀ। ਵੇਖੋ, ਇੱਥੇ ਜਥੇਦਾਰ ਸਾਹਿਬ ਨੂੰ ਅੱਜ ਇੱਥੇ ਜਿੱਥੇ ਆਪਾਂ ਖੜ੍ਹੇ ਹਾਂ, ਜੇ ਇੱਥੋਂ ਇੱਕ ਸੰਦੇਸ਼ ਆਏਗਾ, ਜਿਹੜੇ ਮਰਜ਼ੀ ਪਾਰਟੀ ਦੇ ਕੋਈ ਗੱਲ ਹੋਵੇ, ਅਸੀਂ ਇੱਥੇ ਅਸੀਂ ਸਮਰਪਿਤ ਹਾਂ। ਜਥੇਦਾਰ ਸਾਹਿਬ ਜੇ ਕੋਈ ਕਿੰਤੂ ਪਰੰਤੂ ਵੀ ਕਰਦਾ, ਜਿਹੜਾ ਜਥੇਦਾਰ ਸਾਹਿਬ ਸਾਡੇ ਇੱਥੇ ਬੈਠਾ, ਉਹ ਸਾਡਾ ਸਤਿਕਾਰਤ ਆ। ਔਰ ਇਹ ਸਭ ਸਿੱਖ ਨੂੰ ਜਿੰਨੀ ਦੇਰ ਉਹ ਜਥੇਦਾਰ ਦੇ ਅਹੁਦੇ ਤੇ ਬੈਠਿਆ, ਸਾਰਿਆਂ ਨੂੰ ਸਤਿਕਾਰ ਕਰਨਾ ਬਣਦਾ। ਜੇ ਅਸੀਂ ਆਪਣੇ ਜਥੇਦਾਰ ਸਤਿਕਾਰ ਨਹੀਂ ਕਰਾਂਗੇ, ਸਾਡੀ ਜਿਹੜੀ ਕੌਮ ਅੱਗੇ ਨਹੀਂ ਵਧੇਗੀ। ਤੇ ਜਥੇਦਾਰ ਸਾਹਿਬ ਨੂੰ ਵੀ ਇਹਨਾਂ ਚੀਜ਼ਾਂ ਤੇ ਬੜਾ ਸਖਤ ਤੇ ਜਿਹੜਾ ਰੁਖ ਅਪਣਾਉਣਾ ਪਏਗਾ।
ਰੂਸ ਦੇ ਪ੍ਰਧਾਨ ਮੰਤਰੀ, ਰੂਸ ਦੇ ਰਾਸ਼ਟਰਪਤੀ ਇੱਥੇ ਆਏ।
ਹੁਣ ਉਹਦੇ ਬਾਅਦ ਚ।
ਸੋ ਦੱਸ ਦਈਏ ਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਦਸਤਾਰ ਦੀ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਸਜ਼ਾ ਦੀ ਮੰਗ ਕੀਤੀ ਆ। ਉਹਨਾਂ ਕਿਹਾ ਕਿ ਜਿਹੜਾ ਵੀ ਦਸਤਾਰ ਦੀ ਬੇਅਦਬੀ ਕਰਦਾ ਹੈ ਤਾਂ ਉਹਨਾਂ ਦੇ ਖਿਲਾਫ ਕੜੀ ਕਾਰਵਾਈ ਹੋਣੀ ਚਾਹੀਦੀ ਹੈ। Bureau report, live Punjabi TV.